ਉਹ ਬਾਥਰੂਮ ਕਰਨ ਚਲੇ ਗਿਆ, ਉਹਨੂੰ ਦੱਸਿਆ ਨਹੀਂ। ਉਹ ਅੱਧਾ ਘੰਟਾ ਮੈਡਮਾਂ ਵੀ ਪਰੇਸ਼ਾਨ ਹੋ ਗਈਆਂ ਜਿਹੜੇ ਨਰਸਾਂ ਜੀ, ਵੀ ਚੱਲ ਭਾਈ ਗੇਟ ਖੋਲ੍ਹਦੇ, ਗੇਟ ਨੂੰ ਹਾਕਾਂ ਮਾਰਦਾ ਹੋਣਾ। ਬਾਥਰੂਮ ਕਰਨੇ ਵਾਲੇ ਵੀ ਔਖੇ ਹੋ ਗਏ। ਅਤੇ ਜਦੋਂ ਗੇਟ ਖੋਲ੍ਹਣ ਗਿਆ ਜੀ, ਉਹਨੇ ਗੇਟ ਨਹੀਂ ਖੋਲ੍ਹਿਆ। ਉਹਨੇ ਗੇਟ ਆਪਣਾ ਜਾ ਕੇ ਪਰੇ ਨੂੰ ਟਾਕੀ ਜੀ ਨੂੰ ਵਿੰਡੋ 'ਚ ਛਾਲ ਮਾਰ, ਡਰਦੇ ਮਾਰੇ ਉਹਨੇ। ਉਹ ਕਹਿੰਦਾ ਵੀ ਮੈਨੂੰ ਬੰਦੇ ਤਾਂ ਉਹ ਦਿਖੀ ਜਾਂਦੇ ਆ ਫਿਰਦੇ, ਕਹਿੰਦਾ ਵੀ ਮੈਨੂੰ ਮਾਰ ਦੇਣਗੇ। ਉਹਨੇ ਉੱਪਰ 'ਤੇ ਉਹ ਕਰ।
ਕਿੱਥੇ, civilhospital 'ਚ?
ਸਿਵਲ ਹਸਪਤਾਲ 'ਚ, ਹਾਂਜੀ।
ਹਸਪਤਾਲ 'ਚ ਮਾਰੀ ਹੈ ਛਾਲ?
ਹਾਂਜੀ, ਹਸਪਤਾਲ 'ਚ।
ਕਿੰਨਵੀਂ ਮੰਜ਼ਿਲ ਤੋਂ?
ਦੂਸਰੀ ਮੰਜ਼ਿਲ ਤੋਂ ਸਰ ਜੀ।
ਤੇ ਹੁਣ ਕੀ?
ਛਾਲ ਕਾਹਤੋਂ ਮਾਰਤੀ ਯਾਰ?
ਪਤਾ ਹੀ ਨਹੀਂ ਵੀਰੇ ਕੀ ਗੱਲ ਹੈ, ਕੀ ਨਹੀਂ ਗੱਲ ਹੈ।
ਭੈਣ ਜੀ ਨੂੰ ਕੀ ਦਿਸ ਗਿਆ? ਚੰਗੇ ਭਲੇ ਛਾਲ ਕਾਹਤੋਂ ਮਾਰਤੀ ਯਾਰ? ਛਾਲ ਮਾਰਤੀ ਉਹਨੇ ਉੱਤੋਂ।
ਲੁੱਟਣ ਕੇ ਲੈਣ ਵਾਸਤੇ ਪਿੱਛੇ ਨਾ ਕੁੱਟ ਮਾਰ ਕਰ ਲਈ ਇਹਨਾਂ ਨੇ।
ਨਹੀਂ, ਕਿਹਨੇ ਕੁੱਟੇ ਬੀਬੀ?
ਮੁੰਡੇ ਸੀਗੇ ਪਿੰਡ ਦੇ ਸਾਡੇ, ਉਹਨਾਂ ਨੇ ਕੁੱਟ ਮਾਰ ਕਰੀ ਸੀ ਤੇ ਕਹਿੰਦੇ ਕਿ ਤੂੰ ਗਾਲਾਂ ਹੀ ਕਰ, ਪਹਿਲਾਂ ਗਾਲਾਂ ਕੱਢੀਆਂ ਉਹਨਾਂ ਨੇ ਇਹਨੂੰ ਮੁੰਡੇ ਨੂੰ, ਮੇਰੇ ਭਾਈ ਨੂੰ।
ਅੱਛਾ ਜੀ।
ਇਹ ਗਾਲ ਖਾਂਦਾ ਨਹੀਂ, ਇਹ ਘਰ ਨਹੀਂ ਗਾਲ ਖਾਂਦਾ, ਕਿਸੇ ਤੇ ਵੀ ਨਹੀਂ ਖਾਂਦਾ ਇਹ ਗਾਲ, ਨਾ ਭਾਈਆਂ ਤੇ ਨਾ ਭੈਣਾਂ ਤੇ, ਕਿਸੇ ਤੇ ਨਹੀਂ ਖਾਂਦਾ। ਹੁਣ ਉਹਨੇ ਮਾਮਾ ਭੈਣਾਂ ਤੇ ਗਾਲਾਂ ਕੱਢੀਆਂ। ਇਹਨੇ ਇਹ ਗੱਲ ਕਹੀ ਆ ਕਿ ਤੁਸੀਂ ਗਾਲਾਂ ਨਾ ਕੱਢੋ, ਵੀ ਮੈਨੂੰ ਜਿਹੜੀ ਗੱਲ ਹੈ ਕਿ ਤੁਸੀਂ ਮੂੰਹ ਨਾਲ ਗੱਲ ਕਰ ਲਓ ਮੇਰੇ ਘਰ, ਠੀਕ ਆ, ਵੀ ਤੁਸੀਂ ਕੋਈ ਗਾਲ ਨਾ ਕੱਢੋ, ਵੀ ਨਾ ਮੈਂ ਗਾਲ ਖਾਂਦਾ ਨਾ ਮੈਂ ਗਾਲ ਕੱਢਾਂ ਕਿਸੇ ਨੂੰ। ਹੁਣ ਮੈਂ ਦੀ ਤੱਕ ਬਸ ਇਹਨਾਂ ਨੂੰ ਫੜ ਲਿਆ। ਤਿੰਨ ਬੰਦੇ ਸੀ, ਪਰ ਚਾਰ ਜਣੇ ਪੰਜ ਜਣੇ ਸੀ, ਮਤਲਬ ਉਹ ਵਿੱਚ ਇਹਦਾ ਮੁੰਡਾ ਸੀ ਪੀਰੀ ਰਾਮ ਦਾ, ਇੱਕ ਵਿੱਚ ਤਾਂ ਸੀਗਾ ਉਹਦਾ ਮੁੰਡੇ, ਦੋਏ ਮੁੰਡੇ ਸੀ ਪੀਰੀ ਰਾਮ ਦੇ, ਪੀਰੀ ਰਾਮ ਸੀਗਾ ਤੇ ਆਪਣਾ ਕੀ ਆ ਪੱਗਾ ਸਿੰਘ ਸੀਗਾ ਨਾਲ। ਇਹਨਾਂ ਨੇ ਚਾਰ ਨੇ ਹੱਥੋਂ ਪਾਈ ਜ਼ਿਆਦਾ ਕਰੀ ਤੇ ਦਾਅ ਮਾਰਨ ਲੱਗੇ, ਸਿਰ ਚਿਹਰੇ ਹੱਥ ਤੇ ਵੱਜਿਆ, ਇਹਨਾਂ ਨੇ ਦਾਅ ਹੱਥ ਤੇ ਮਾਰਿਆ ਤੇ ਪਰਸੋਂ ਧਮਕੀ ਦਿੱਤੀਆਂ। ਪਰਸੋਂ ਮੁੰਡੇ ਭੇਜੇ ਇਹਨਾਂ ਨੇ ਉੱਪਰ ਰਾਤ ਨੂੰ ਕਿ ਤੈਨੂੰ ਅਸੀਂ ਛੱਡਦੇ ਨਹੀਂ, ਕਿ ਤੈਨੂੰ ਅਸੀਂ ਜੇਲ੍ਹ 'ਚ ਚੁਕਵਾਵਾਂਗੇ ਤੈਨੂੰ। ਇਹਨੇ ਕੱਲ ਵੀ ਘਰੇ ਗਿਆ, ਕੱਲ ਵੀ ਸਾਨੂੰ ਫੋਨ ਕਰਿਆ ਕਿ ਤੁਸੀਂ ਆ ਜਾਓ ਕੁੜੀਓ, ਵੀ ਮੁੰਡੇ ਕਹਿੰਦੇ ਤੈਨੂੰ ਅਸੀਂ ਚੁਕਵਾਉਣਾ ਉਰੇ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਮੁੰਡੇ ਮੈਂ ਕੰਮ ਕਰਦੀ ਸੀ, ਮੈਂ ਕਿਹਾ ਮੁੰਡੇ ਮੈਂ ਕੰਮ ਤੇ ਆ ਵੀਰੇ, ਵੀ ਮੈਂ ਹਜੇ ਆ ਨਹੀਂ ਸਕਦੀ, ਵੀ ਅਸੀਂ ਆਉਂਦੇ ਆ ਤੇਰੇ ਪਾਸ। ਰੋਟੀ ਲੈ ਕੇ ਆਈ, ਮੇਰੀ ਵੱਡੀ ਭੈਣ ਵੀ ਆਈ ਸੀ ਰੋਟੀ ਲੈ ਕੇ, ਮੈਂ ਵੀ ਨਾਲ ਆਈ। ਮੈਂ ਉਹਨੂੰ ਸਮਝਾ ਕੇ ਗਈ, ਮੈਂ ਉਹਨੂੰ ਬਿਠਾ ਕੇ ਗਈ, ਮੈਂ ਕਿਹਾ ਦੀਦੀ ਵੀ ਮੈਂ ਰੋਟੀ ਬਣਾ ਕੇ ਆਉਣੀ, ਅਸੀਂ ਕੰਮ ਕਰਦੇ ਆ ਵੀਰੇ ਘਰਾਂ ਦਾ, ਅਸੀਂ ਨਹੀਂ ਬਹਿ ਸਕਦੇ ਹਨਾ। ਵੀ ਦੀਦੀ ਤੂੰ ਬਹਿ ਜਾ ਇੰਨੇ ਟਾਈਮ ਤੱਕ, ਇੰਨੇ ਟਾਈਮ ਤੱਕ ਮੈਂ ਆ ਜੂਗੀ ਹਨਾ। ਤੇ ਇਹਨਾਂ ਨੇ ਕੁੱਟਮਾਰ ਜ਼ਿਆਦਾ ਕਰੀ ਇਹਨਾਂ ਨੇ।
ਨਹੀਂ ਬੀਬੀ, ਇਹ ਕੀ ਡਰਿਆ ਪਿਆ ਸੀ ਪਰੇਸ਼ਾਨ ਸੀ?
ਇਹ ਵੀਰੇ ਡਰਾਇਆ ਪਿਆ ਸੀ ਇਹਨਾਂ ਨੇ, ਇਹਨਾਂ ਨੇ ਧਮਕੀਆਂ ਦੇ ਕੇ ਡਰਾਇਆ ਪਿਆ।
ਕੀ ਨਾਮ ਇਹਦਾ? ਨਾਮ ਕੀ ਸੀ?
ਇਹਦਾ ਨਾਮ ਕੁਲਵਿੰਦਰ ਸਿੰਘ ਆ ਵੀਰੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨਪਾਲ ਕੌਰ ਆ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਬ੍ਰਦਰ ਆ ਵੀਰੇ, ਮੇਰਾ ਛੋਟਾ।
ਹੁਣ ਕੀ ਕੀਤਾ ਜੀ ਇਹਨਾਂ ਨੇ?
ਇਹਨਾਂ ਨੇ ਇਹਨਾਂ ਨੇ ਛਲਾਂਗ ਮਾਰਤੀ ਵੀਰੇ ਇਹਨਾਂ ਨੇ ਸਵੇਰ ਦੇ ਕਹਿੰਦਾ, ਹਾਂ ਡਰਦੇ ਮਾਰੇ ਕਿ ਮੈਨੂੰ ਮਾਰ ਦੇਂਗੇ, ਕੁੱਟ ਮਾਰ ਵੀ ਮੈਨੂੰ ਕਾਹੇ ਕਹਿੰਦੇ ਵੀ ਤੈਨੂੰ ਮਾਰ ਦਾਂਗੇ, ਤੈਨੂੰ ਛੱਡਦੇ ਨਹੀਂ।
ਹੁਣ ਇਹਨਾਂ ਨੇ ਕੀ ਛਲਾਂਗ ਲਾਈ ਸੀ? ਇਹ ਡਰਦੇ ਮਾਰੇ ਮਤਲਬ?
ਇਹਨਾਂ ਨੇ ਧਮਕੀਆਂ ਦਵਾਈਆਂ ਵੀਰ ਜੀ ਇਹਨਾਂ ਨੇ, ਇਸ ਕਰਕੇ ਡਰ ਗਿਆ।
ਸ਼ਮਸ਼ੇਰ ਸਿੰਘ ਜਿਹੜਾ ਐਸਆਈ ਸ਼ਮਸ਼ੇਰ ਸਿੰਘ, ਉਹਦੇ ਸਾਹਮਣੇ ਵੀ ਧਮਕੀ ਦਿੱਤੀ ਇਹਨੇ।
ਉਹਦੇ ਸਾਹਮਣੇ ਵੀ ਧਮਕੀਆਂ ਦਿੱਤੀਆਂ।
ਉਹਨਾਂ ਨੇ ਮੁੜ ਕੇ ਇੱਕ ਹਫ਼ਤਾ
ਸਾਨੂੰ ਪਤਾ ਕੀ ਕਿਹਾ ਮੁੰਡਿਆਂ ਨੂੰ ਕਿ ਤੁਸੀਂ ਵਗ ਜਾਓ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ ਤੁਹਾਨੂੰ। ਮੇਰੇ ਭਾਂਜੇ ਨੂੰ ਬਾਹਰ ਕਿਹਾ ਵੀ ਦੇਖੋ ਸਾਨੂੰ ਹੁਣ ਧਮਕੀਆਂ ਦਿੰਦੇ ਆ।
ਉਹੀ ਤਾਂ ਗੱਲ, ਉਹਨੇ ਕਾਰਵਾਈ ਨਹੀਂ ਕਰੀ ਹੈਗੀ।
ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਮੇਰੇ ਭਾਈ ਵਾਸਤੇ।
ਹਫਤਾ ਹੋ ਗਿਆ ਜੀ ਐਸਆਈ ਸ਼ਮਸ਼ੇਰ ਸਿੰਘ ਕੋਲ ਹੋਈ FI ਦਰਜ ਆਈ ਨੂੰ
ਹੈਂ, ਸ਼ਮਸ਼ੇਰ ਸਿੰਘ ਕੋਲ ਸਾਡਾ ਕੇਸ ਹੈ, ਸ਼ਮਸ਼ੇਰ ਸਿੰਘ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੀ। ਸਾਨੂੰ ਇਹ ਗੱਲ ਕਹੀ ਗਈ ਹੈ ਕਿ ਕੋਈ ਨਹੀਂ ਤੁਹਾਡੀ ਸੁਣਵਾਈ ਹੋਊਗੀ, ਪਰ ਕੋਈ ਸੁਣਵਾਈ ਨਹੀਂ ਕੀਤੀ ਗਈ
ਇੱਕ ਹਫਤਾ ਹੋ ਗਿਆ ਜੀ।
ਸਾਡੇ ਵੱਲੋਂ ਬੰਨੇ ਯਾਰ ਸਾਲੇ ਹੁਣ।
ਸਾਡੀ। ਹੁਣ ਅਸੀਂ ਬਣਵਾਵਾਂਗੇ ਜੀ, ਮੇਰੇ ਭਾਈ ਨੂੰ ਕੁਛ ਅਸੀਂ ਨਹੀਂ ਛੱਡ ਦੇਣਾ ਇਹਨਾਂ ਨੂੰ, ਅਸੀਂ ਬਣਵਾਵਾਂਗੇ। ਅਸੀਂ ਬੱਚਾ ਬੱਚਾ ਚੁਕਾਵਾਂਗੇ ਇਹਨਾਂ ਦਾ, ਅਸੀਂ ਕੱਲਾ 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 ਚੁਕਾਵਾਂਗੇ ਇਹਨਾਂ ਦਾ, ਅਸੀਂ ਹਟਦੇ ਨਹੀਂ ਹੁਣ।
ਉਹ 3-4 ਦਿਨ ਹੋ ਗਏ ਤਾਂ ਹੀ ਵਿਆਹ ਨਾਲ ਬਲਵਿੰਦਰ ਆਈ।
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ? ਇਹ ਕੀ ਹੋਇਆ ਜਿਹੜਾ?
ਅਸੀਂ ਸਵੇਰ ਦੇ ਸਾਹਿਬ ਉਰੇ ਆ, ਅਸੀਂ ਗਏ ਨਹੀਂ ਸੀ, ਕੰਮ ਛੱਡਤਾ ਜਦ ਦਾ। ਇੱਕ ਮੇਰਾ ਜਮਾਈ ਆਇਆ ਸੀਗਾ, ਅਸੀਂ ਤਿੰਨ ਚਾਰ ਜਣੇ ਉਰੀ ਬੈਠੇ, ਜਾਣ ਹੀ ਦਿੱਤਾ ਨਹੀਂ ਸਾਨੂੰ।
ਵਿੱਚ ਮੇਰੀ ਮਾਂ, ਵਿੱਚ ਮੇਰਾ ਭਾਂਜਾ, ਚਾਰ
ਕਹਿੰਦਾ ਮੈਨੂੰ ਮਾਰ ਦੇਣਗੇ, ਮਾਰ ਦੇਣਗੇ।
ਤੁਹਾਡਾ ਕੀ ਲੱਗਦਾ ਹੈ?
ਪੰਜ ਜਾਣੇ ਉਰੀ ਸੀਗੇ।
ਇਹ ਮੇਰਾ ਸਾਲਾ ਸੀਗਾ ਜੀ।
ਤੇ ਹੁਣ ਹੋਇਆ ਕੀ ਹੈ, ਮੈਟਰ ਕੀ ਹੋਇਆ?
ਹੋਇਆ ਕਿ ਉਹ ਧਮਕੀ ਦਿੰਦੇ ਹੋਣਗੇ ਆਉਂਦੇ ਜਾਂਦੇ ਦੇਖ ਕੇ, ਸਾਹਮਣੇ ਗੇਟ ਸੀਗਾ, ਸਾਹਮਣੇ ਕਮਰੇ ਦੇ ਵਿੱਚ ਪਿਆ ਸੀਗਾ ਜੀ ਇਹ।
ਅੱਛਾ, ਤੇ ਕੌਣ ਧਮਕੀਆਂ ਦਿੰਦੇ?
ਕਦੇ ਬੰਦੇ ਕੱਲ
ਧਮਕੀਆਂ ਦੂਜੀ ਪਾਰਟੀ ਵਾਲੇ ਜਿਹੜੇ ਜਿਹਨਾਂ ਸੱਟ ਵੀ ਨਹੀਂ ਲੱਗੀ ਤੇ ਦਾਖਲ ਹੋਏ ਨੇ।
ਜਿਨ੍ਹਾਂ ਨਾਲ ਲੜਾਈ ਹੋਈ।
ਤੇ ਪਹਿਲਾਂ ਕਿੰਨੀ ਦੇਰ ਦਾ ਝਗੜਾ ਚੱਲਦਾ ਇਹ?
ਬਾਬਾ
ਇਹ ਝਗੜਾ ਸਾਡਾ ਇਹਨਾਂ ਨਾਲ ਤਾਂ ਹੈ ਨਹੀਂ, ਤੇ ਮਸ਼ੀਨ ਤੋਂ ਆਇਆ ਸੀਗਾ ਜੀ ਹੁਣ ਅਜੇ
2 ਤਰੀਕ ਦਾ ਹੋਇਆ ਜੀ ਇਹ।
ਮਸ਼ੀਨ ਤੋਂ ਆਇਆ।
ਹਫ਼ਤਾ ਹੋਇਆ ਇਹਨੂੰ ਆਏ ਨੂੰ ਉਦੋਂ।
2 ਤਰੀਕ
ਮੰਗਲਵਾਰ ਨੂੰ ਮਸ਼ੀਨ ਤੋਂ ਆਇਆ, ਸ਼ੁੱਕਰਵਾਰ
ਇੱਕ ਦਿਨ ਹੋਇਆ ਹੀ, ਦੂਏ ਦਿਨ ਹੋਇਆ ਕੰਮ।
ਨੂੰ ਸਰ ਜੀ ਹੋਇਆ ਇਹ ਝਗੜਾ।
ਤੇ ਫਿਰ ਕੀ ਕਹਿੰਦੇ, ਪੁਲਿਸ ਨਾਲ ਗੱਲ ਕੀਤੀ ਤੁਸੀਂ?
ਹਾਂ ਜੀ, ਸ਼ਮਸ਼ੇਰ ਸਿੰਘ ਐਸਆਈ ਕੋਲ ਸਾਡੀ ਹੋਈ।
ਹਾਂ, ਦੁਕਾਨ ਤੇ ਖੜ ਗਿਆ ਸੀ ਇਹ ਬੀੜੀਆਂ ਲੈਣ, ਉੱਥੇ ਉਹਨੇ ਗਾਲ ਕੱਢੀ, ਇਹ ਕਹਿੰਦਾ ਕਿਹਨੂੰ ਕੱਢੀ? ਉਹ ਕਹਿੰਦਾ ਭੈਣ ਚੋਦਾ ਮੈਂ ਤੈਨੂੰ।
ਕਹਿੰਦਾ ਤੈਨੂੰ
ਉਹ ਰਾਹ ਮਾਰਨ ਲੱਗਿਆ, ਇਹਨੇ ਹੱਥ ਮੂਹਰੇ ਕਰ ਲਿਆ, ਹੱਥ ਵੜਤਾ।
ਹੱਥ ਵੱਢਿਆ 8 10।
ਹੱਥ ਤੇ ਦੇਖੋ ਜਾ ਕੇ, ਇਸ ਟਾਈਮ
ਅੱਛਾ,
ਹਾਂ
7 ਟਾਂਕੇ ਲੱਗੇ ਹੋਏ ਆ ਹਲੇ।
ਫਿਰ ਪੁਲਿਸ ਨੂੰ ਕੰਪਲੇਂਟ ਲਿਖਾਈ ਇਸ ਚੀਜ਼ ਦੀ?
ਹੈ ਜੀ,
ਪੁਲਿਸ ਨੂੰ ਤੁਸੀਂ
ਹਾਂਜੀ ਹਾਂਜੀ, ਲਿਖਾਈ।
ਹਾਂ ਕਰੀ ਵੀ ਆ, ਸਾਡੀ ਸੁਣਵਾਈ ਨਹੀਂ ਹੋਈ, ਗੱਲ ਹੀ ਸੁਣੀ
ਸਾਡੀ ਸੁਣਵਾਈ ਨਹੀਂ ਹੁੰਦੀ ਕੋਈ
ਕੀ ਕਹਿੰਦੇ
ਸਾਡੀ ਕਿਸੇ ਨੇ।
ਵੀ।
ਪੁਲਿਸ ਮੁਲਾਜ਼ਮ?
ਹੈ ਜੀ, ਉਹ ਪਿੰਡ ਜਾ ਕੇ
ਕੀ ਕਹਿੰਦੇ ਪੁਲਿਸ ਮੁਲਾਜ਼ਮ?
ਉਹ ਕਹਿੰਦੇ ਕੋਰਟ 'ਚ ਹੋਊਗੀ ਗੱਲ ਸਾਰੀ।
ਮਾੜੀ ਉਹ ਕਰਿਆ ਏ ਆਪਦੀ ਜਿਹੜੀ ਕਰਨੀ ਦੀ ਕਾਰਵਾਈ ਜੀ, ਬਸ ਉਹ ਬਾਅਦ ਸਾਡੀ ਕੋਈ ਨਹੀਂ
ਅੱਜ ਆਇਆ ਸੀਗਾ ਜੀ ਪੁਲਿਸ ਵਾਲਾ।
ਕਹਿੰਦੇ ਗਵਾਹ ਲਿਆਓ, ਦੱਸੋ ਜੇ ਗਵਾਹ ਲਿਆਵਾਂਗੇ।
ਸੁਣੀ। ਇਹ ਤੋਂ ਵੱਧ ਅਸੀਂ ਕਹਿ ਨਹੀਂ ਸਕਦੇ ਜੀ ਕੁਛ।
ਸਾਨੂੰ ਇਹ ਕਹੇ ਨੇ ਗਵਾਹ ਲਿਆਉਣ ਨੂੰ ਕਹੀ ਜਾਂਦੇ ਜੀ।
ਗਵਾਹ ਅਸੀਂ ਕਿੱਥੋਂ ਲੈ ਗਈ ਉੱਥੋਂ?
ਕਹਿੰਦੇ ਤੁਹਾਡਾ ਗਵਾਹ ਹੀ ਨਹੀਂ, ਗਵਾਹ ਅਸੀਂ ਕਿੱਥੋਂ ਲੈ ਜਾ, ਬੰਦੇ ਸੱਟ ਵੱਜੇ ਉਹ ਗਵਾਹ ਆ ਜੀ ਉਹ।
ਸਾਡੇ ਤਾਂ ਅਸੀਂ ਤਾਂ ਪਹਿਲਾਂ ਹੀ ਦੁਖੀ।
ਨਾਮ ਹੈ ਤੁਹਾਡਾ?
ਸਰ ਜੀ, ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਇਹ ਕੀ ਵਾਕਿਆ ਹੋਇਆ ਜਿਹੜਾ ਤੁਸੀਂ ਹਸਪਤਾਲ
ਸਰ ਜੀ, ਇਹਨਾਂ ਦਾ ਮੈਂ 2 ਤਰੀਕ ਨੂੰ ਇੱਥੇ ਆਇਆ ਤਾ ਜੀ, ਮੇਰਾ ਸਾਲਾ ਮਸ਼ੀਨ ਤੋਂ ਆਇਆ ਤਾ ਪਹਿਲੀ 1-2 ਤਰੀਕ ਨੂੰ ਇੱਥੋਂ। ਇਹ ਇੱਥੇ ਪਿੰਡ ਇੱਕ ਦੁਕਾਨ 'ਤੇ ਗਿਆ ਤੇ ਬੀੜੀਆਂ ਵੰਡਣ ਲੈਣ। ਇਹ ਦੁਕਾਨ 'ਤੇ ਗਿਆ ਜੀ, ਕਿਸੇ ਮੁੰਡੇ ਨੇ ਇਹਦੇ ਹੱਥ 'ਤੇ ਸੱਟ ਸੁੱਟ ਮਾਰੀ, ਉੱਤੇ ਹੱਥੋਂ ਪਾਈ ਹੋ ਗਈ ਅਤੇ ਉਹ ਸੱਟ ਵੱਜੀ, ਉਹਦੇ ਟਾਂਕੇ ਲੱਗੇ ਜੀ 7-8 ਉਰੇ। ਕੋਈ ਤੇਜ਼ ਹਥਿਆਰ ਮਾਰਿਆ ਉਹਦੇ, ਕੋਈ ਪਤਾ ਨਹੀਂ ਮੈਨੂੰ ਕਹਿੰਦਾ ਵੀ ਮੇਰੇ ਉਹ ਕਿਆ ਕਹਿੰਦੇ ਨੇ ਤੇ ਆਪਣਾ ਬਰਸ਼ ਦਾਅ ਵਗੈਰਾ ਜੀ, ਉਹ ਮਾਰਿਆ।
ਦਾ ਵਗੈਰਾ?
ਅਤੇ ਉਹਦੇ ਬਾਅਦ ਜੀ ਮੇਰੇ ਘਰ ਵਾਲੀ ਹੈ ਵਾਈਫ ਮਨਜੀਤ ਕੌਰ, ਅਸੀਂ ਤਾਂ ਇੱਥੇ ਤੇ ਆਪਣਾ ਖੰਨੇ ਰਵਿਦਾਸ ਮੁਹੱਲੇ ਰਹਿੰਦੇ ਜੀ, ਖੰਨੇ ਜੀ। ਅਤੇ ਉਹਦੇ ਬਾਅਦ ਜੀ ਅਸੀਂ ਇਹਨਾਂ ਨੇ ਫੋਨ ਕਰਿਆ, ਮੇਰੇ ਸੱਸ ਨੇ, ਕਹਿੰਦੀ ਵੀ ਉਹਦੇ ਕੁਲਵਿੰਦਰ ਸਿੰਘ ਦੇ ਸੱਟਾਂ ਵੱਜੀਆਂ। ਜਦੋਂ ਮੇਰੇ ਘਰ ਦੇ ਉੱਤੇ ਪਹੁੰਚੇ ਅਤੇ ਉਹ ਇਹਨੂੰ ਲੈ ਕੇ ਉਰੇ ਦਾਖਲ ਘਰੇ ਗਏ ਅਤੇ ਇਹਨੂੰ ਦਾਖਲ ਕਰਾਇਆ ਜੀ। ਇਹਦੇ ਖੂਨ ਉਹ ਲੱਥੋ ਪੱਥੋ ਹੋਇਆ ਅਤੇ ਜੀ ਇਹ ਇੱਥੇ ਮੇਰੇ ਮਨਜੀਤ ਕੌਰ ਨੇ, ਘਰ ਵਾਲੀ ਨੇ ਜੀ ਇਹਨੂੰ ਦਾਖਲ ਕਰਾਇਆ। ਅਤੇ ਉਹਦੇ ਬਾਅਦ ਜੀ ਸ਼ਮਸ਼ੇਰ ਸਿੰਘ SI ਆਏ ਤੇ ਜੀ ਬਿਆਨ ਲੈਣ, ਉਹ ਉੱਥੇ ਰਿਪੋਰਟ ਕਰਾਈ ਹੋਣੀ, ਪਰਚਾ ਹੋਇਆ ਹੋਣਾ ਜੀ ਇਹਨਾਂ ਦੇ ਦੋ ਤੇ। ਦੂਸਰੀ ਪਾਰਟੀ ਉੱਦਣ ਇਹਦੇ ਜਦੋਂ ਬਿਆਨ ਹੋਏ ਜੀ, ਅਸੀਂ ਉੱਥੇ ਗਏ ਤੇ ਜੀ ਸਰ ਪਿੰਡ, ਉਹ ਮਾੜਾ ਸਮਾਂ ਦੇਖ ਕੇ ਆ ਗਏ ਜੀ ਉੱਥੋਂ। ਸਮਾਂ ਦੇਖਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪਰਚਾ ਕਰਦੇ ਹਾਂ, ਵੀ ਕਾਰਵਾਈ ਕਰੂੰਗੇ ਜਿਹੜੀ ਹੋਈ। ਅਤੇ ਉਹਦੇ ਬਾਅਦ ਇੱਕ ਹਫ਼ਤਾ ਹੋ ਗਿਆ ਜੀ, 2 ਤਰੀਕ ਨੂੰ।
ਕੋਈ ਕਾਰਵਾਈ ਨਹੀਂ ਕੀਤੀ?
2 ਤਰੀਕ ਤੋਂ ਅੱਜ ਕੋਈ ਉਹ ਤੋਂ ਬਾਅਦ ਨਹੀਂ ਕੋਈ ਸੁਣਵਾਈ ਹੋਈ ਸਰ, ਇੱਕ ਹਫ਼ਤੇ ਬਾਅਦ।
ਤੇ ਅੱਜ ਕੀ ਹੋਇਆ?
ਅੱਜ ਹੀ ਸਰ ਇਹ ਗੱਲ ਹੋਈ, ਮੈਂ ਰਾਤ ਉਰੇ ਤਾਂ ਮੈਂ ਨਾਈਟ ਕੱਟੀ ਇਹਦੇ ਕੋਲ ਰਾਤ ਰਿਹਾ ਜੀ। ਮੈਂ ਵੀ ਮਜ਼ਦੂਰੀ ਕਰਦਾ, ਮੈਂ ਲੇਬਰ ਕਰਕੇ ਆਇਆ ਤਾ ਜੀ। ਅਤੇ ਮੈਨੂੰ ਜਦ ਇਹ ਮੈਨੂੰ ਕਹਿੰਦਾ ਵੀ ਮੈਨੂੰ ਧਮਕੀ ਆ, ਉਹ ਬੰਦੇ ਇੱਥੇ ਰਾਤ ਨੂੰ ਕਹਿੰਦਾ ਸਮੈਕੀ ਵੀ ਉਹਨਾਂ ਨੇ ਛੱਡੇ ਆ, ਵੀ ਮੈਨੂੰ ਡਰ ਆ ਵੀ ਮੈਨੂੰ ਉਹ ਮਾਰ ਦੇਣਗੇ, ਮੈਨੂੰ ਵੱਢ ਟੁੱਕ ਕਰ ਦੇਣਗੇ।
ਅੱਛਾ, ਹਸਪੀਟਲ।
ਹਾਂ ਜੀ, ਹੋਸਪਿਟਲ 'ਚੋਂ ਕੁਲਵਿੰਦਰ ਸਿੰਘ ਕਹਿੰਦਾ ਜੀ।
ਅੱਛਾ,
ਉਹ ਮਹਾ ਨਹੀਂ ਤੂੰ ਡਰਨਾ ਵੀ ਇੱਕਣਾ ਕੈਮਰੇ ਲੱਗੇ ਹੋਏ ਆ, ਤੈਨੂੰ ਕੋਈ ਨਹੀਂ ਮਾਰ ਸਕਦਾ। ਉਹ ਕਹਿੰਦਾ ਜੀਜਾ ਜੀ ਮੈਨੂੰ ਡਰ ਆ, ਕਹਿੰਦਾ ਵੀ ਬੰਦੇ ਮੈਨੂੰ ਦਿਖੀ ਜਾਂਦੇ ਉਰੇ, ਕਹਿੰਦਾ ਫਿਰਦੇ, ਕਹਿੰਦਾ ਵੀ ਉਹਨਾਂ ਨੇ ਮੈਨੂੰ ਮਰਾ ਦੇਣਾ। ਉਹ ਤੋਂ ਡਰਦੇ ਅਜੇ ਉੱਥੇ ਬਾਹਰੋਂ ਫੇਰ ਚਲੇ ਗਿਆ ਕਰਨ। ਉਹ ਮੇਰਾ ਇੱਥੇ ਅੱਜ ਮੈਂ ਤਾਂ ਨੀਂਦਾ ਦਾ, ਹੁਣ ਮੇਰਾ ਭਾਣਜਾ ਸਾਲੀ ਦਾ ਮੁੰਡਾ ਜੀ, ਉਹਦੇ ਕੋਲ ਕਹਿੰਦਾ ਚੱਲ ਮਾਸੜ ਜੀ ਮੈਂ ਰਾਤ ਕਟਾ ਦਿੰਦਾ। ਉਹ ਜਦੋਂ ਰਾਤ ਕਟਾਉਣ ਆਇਆ, ਉਹ ਇੱਥੇ ਆਪਣੇ ਉੱਪਰ ਉਹ ਬਾਥਰੂਮ ਕਰਨ ਚਲੇ ਗਿਆ, ਉਹਨੂੰ ਦੱਸਿਆ ਨਹੀਂ। ਉਹ ਅੱਧਾ ਘੰਟਾ ਮੈਡਮਾਂ ਵੀ ਪਰੇਸ਼ਾਨ ਹੋ ਗਈਆਂ ਜਿਹੜੇ ਨਰਸਾਂ ਜੀ, ਵੀ ਚੱਲ ਭਾਈ ਗੇਟ ਖੋਲ੍ਹਦੇ, ਗੇਟ ਨੂੰ ਹਾਕਾ ਮਾਰਦਾ ਹੋਣਾ, ਬਾਥਰੂਮ ਕਰਨ ਵਾਲੇ ਵੀ ਔਖੇ ਹੋ ਗਏ। ਅਤੇ ਜਦੋਂ ਗੇਟ ਖੋਲ੍ਹਣ ਗਿਆ ਜੀ, ਉਹਨੇ ਗੇਟ ਨਹੀਂ ਖੋਲ੍ਹਿਆ। ਉਹਨੇ ਗੇਟ ਆਪਣਾ ਜਾ ਕੇ ਪਰੇ ਨੂੰ ਟਾਕੀ ਜੀ ਨੂੰ ਵਿੰਡੋ 'ਚ ਛਾਲ ਮਾਰਤੀ ਡਰਦੇ ਮਾਰੇ ਉਹਨੇ। ਉਹ ਕਹਿੰਦਾ ਵੀ ਮੈਨੂੰ ਬੰਦੇ ਤਾਂ ਉਹ ਦਿਖੀ ਜਾਂਦੇ ਆ ਫਿਰਦੇ, ਕਹਿੰਦਾ ਵੀ ਮੈਨੂੰ ਮਾਰ ਦੇਣਗੇ। ਉਹਨੇ ਉੱਪਰ 'ਤੇ ਉਹ ਕਰਤੀ।
ਕਿੱਥੇ, civilhospital 'ਚ?
ਸਿਵਲ ਹਸਪਤਾਲ 'ਚ, ਹਾਂਜੀ।
ਹਸਪਤਾਲ 'ਚ ਮਾਰੀ ਹੈ ਛਾਲ?
ਹਾਂਜੀ, ਹਸਪਤਾਲ 'ਚ, ਦੂਸਰੀ ਮੰਜ਼ਿਲ ਤੋਂ ਸਰ ਜੀ।
ਕਿੰਨਵੀਂ ਮੰਜ਼ਿਲ ਤੋਂ? ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਸਰ ਜੀ ਵੀ ਉਹ ਦੂਸਰੀ ਪਾਰਟੀ ਇਹਨਾਂ ਨੇ ਉਹ ਕਰਿਆ ਜੀ, ਇਹਦਾ ਹੱਥੋਂ ਪਾਈ ਹੋਏ ਆ, ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਬਸ ਇਹੀ ਬਿਆਨ ਆ ਆਪਣੇ ਜੀ ਸਰ ਜੀ।
ਇਹਦੀ ਹੋਣੀ ਚਾਹੀਦੀ।
ਹਾਂਜੀ, ਕਹਿੰਦੇ ਜੀ ਸਰ ਗਵਾਹ ਲਿਆਓ ਜੀ, ਜਿਹੜੇ ਬੰਦੇ ਦੀ ਸੱਟ ਵੱਜੀ ਸਰ ਜੀ ਉਹ ਗਵਾਹ ਹੈ ਜੀ ਉਸ ਟਾਈਮ। ਹੁਣ ਹੋਰ ਉਹ ਤੋਂ ਉੱਪਰ ਨੂੰ ਗਿਆ, ਗਵਾਹ ਚਾਹੀਦੇ ਸਰ ਸਾਨੂੰ।
ਤੇ ਫਿਰ ਕਿੰਨੀ ਦੇਰ ਤੋਂ ਕਾਰਵਾਈ ਨਹੀਂ ਸੀ ਹੋ ਰਹੀ?
ਹੈਂ, 2 ਤਰੀਕ ਦਾ ਸਰ ਜੀ ਰਾਤ ਦਾ 10 ਵਜੇ ਦਾ ਦਾਖਲਾ ਜੀ ਇਹ। ਮੈਂ ਅੱਜ ਵੀ ਸਰ ਜੀ ਇਹਦੇ ਕੋਲ ਰਾਤ ਨਾਈਟ ਕੱਟ ਕੇ ਗਿਆ ਮੁੰਡੇ ਕੋਲ, ਕਹਿੰਦੇ ਮੇਰੇ ਉਰੇ ਮੁੰਡੇ ਆਉਂਦੇ ਆ, ਮੈਨੂੰ ਉਹਨਾਂ 'ਤੇ ਡਰ ਆ, ਕਹਿੰਦਾ ਮੈਨੂੰ ਧਮਕੀਆਂ ਦਿੰਦੇ ਆ ਵੀ ਤੈਨੂੰ ਗੱਡੀ ਥੱਲੇ ਦੇ ਕੇ ਮਾਰ ਦੇਣਾ, ਐਂ ਕਰ ਦੇਣਾ। ਉਹ ਉਹਨਾਂ ਨੇ ਮੇਰੇ ਸਾਨੂੰ ਅੱਜ ਵੀ ਅਸੀਂ ਪੁਲਿਸ ਮੁਲਾਜ਼ਮ ਨੂੰ ਉਡੀਕ ਰਹੇ ਤੇ ਵੀ ਚੱਲ ਕੋਈ ਸੁਣ ਲੂਗਾ ਸਾਡੀ ਕਾਰਵਾਈ। ਅਸੀਂ ਅੱਜ ਮੈਂ ਹੁਣ ਫਿਰ ਉਹ ਤੋਂ ਬਾਅਦ ਜਾਂ ਨਹੀਂ ਕੋਈ ਕਾਰਵਾਈ ਹੋਈ ਮੈਂ ਹੈਂ
ਅੱਜ ਕੀ ਇਨਸੀਡੈਂਟ ਹੋਇਆ? ਅੱਜ ਕੀ ਇਨਸੀਡੈਂਟ ਹੋਇਆ?
ਅੱਜ ਉਹਨੇ ਮੇਰੇ ਸਾਲੇ ਨੇ ਉੱਪਰ ਪਿਆ ਤਾ ਇੱਥੇ ਹੀ ਬਾਥਰੂਮ 'ਚ ਮੇਰਾ, ਮੈਂ ਉਰੇ ਤੋਂ ਗਿਆ ਜੀ, ਮੇਰਾ ਭਾਣਜਾ ਜੀ, ਮੇਰੇ ਸਾਲੀ ਦਾ ਮੁੰਡਾ ਉਹ ਕੋਲ ਤਾ ਜੀ, ਉਹ ਬਾਥਰੂਮ ਕਰਨ ਗਿਆ ਸੀ ਸਰ ਜੀ। ਉਹਦੇ ਬਾਅਦ ਉਹਨੇ ਅੰਦਰ ਕੁੰਡੀ ਲਾ ਲਈ ਬਾਥਰੂਮ 'ਚ, ਉੱਪਰ ਤੋਂ ਪਤਾ ਨਹੀਂ ਹੁਣ ਛਾਲ ਮਾਰੀ, ਪਤਾ ਨਹੀਂ ਕਿਆ ਹੋਇਆ, ਪਤਾ ਨਹੀਂ ਇਹਨਾਂ ਨੇ ਮੁੰਡਿਆਂ ਨੇ ਉੱਪਰ ਤੇ ਉਹ ਕਰਤਾ ਜੀ, ਧੱਕਾ ਧੁੱਕਾ ਮਾਰਤਾ। ਹੁਣ ਸਾਨੂੰ ਕੋਈ ਪਤਾ ਨਹੀਂ ਜੀ, ਉਸ ਟਾਈਮ ਅਸੀਂ ਇੱਥੇ ਹੈ ਨਹੀਂ ਤੇ ਜੀ।
ਉਹ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ ਓਏ।
ਹੁਣ ਕੀ ਮੰਗ ਕਰਦੇ ਹੋ?
ਹੈਂ ਜੀ,
ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਸਾਡੀ ਇਹੀ ਮੰਗ ਹੈ ਜੀ, ਉਹ ਜਿਹੜੀ ਦੂਸਰੀ ਪਾਰਟੀ ਆ ਉਹ ਤੋਂ ਸਾਨੂੰ ਉਹ ਕੀਤਾ ਜਾਵੇ ਜੀ। ਅੱਜ ਮੈਂ SSP ਦਫ਼ਤਰ ਵੀ ਫਿਰ ਵੀ ਪਰਚਾ ਦੇ ਕੇ ਆਇਆ ਵੀ ਕੋਈ ਸਾਡੀ ਸੁਣੀ ਤਾਂ ਹੈ ਨਹੀਂ, ਵੀ ਚੱਲ ਕੋਈ ਨਹੀਂ ਉੱਪਰ 'ਤੇ ਨਹੀਂ ਸੁਣਵਾਈ ਹੋਈ ਵੀ ਤੇ ਆਪਾਂ ਉੱਪਰ ਦੇਖ ਲੈਂਦੇ ਜੀ, ਜੇ ਛੋਟੇ ਹੱਥ ਨਹੀਂ ਉਹ ਕਰਦੇ ਜੀ, ਵੀ ਆਇਆ ਤਾਂ ਹੈ ਨਹੀਂ ਕੋਈ। ਤਾਂ ਕਰਕੇ ਮੇਰੇ ਵਾਈਫ ਨੇ ਅਤੇ SSP ਦਫ਼ਤਰ ਫਿਰ ਅੱਜ ਪਰਚਾ ਦਰਜ ਕਰਾਇਆ ਜੀ। ਹਾਂਜੀ।
civilhospital ਆਏ ਹੋ।
ਇਹ civilhospital Kulwinder Singh son of ਕੀ ਦੱਸਿਆ ਜੀ? ਬੁੱਧ ਰਾਮ ਵਾਸੀ ਰਸੂਲੜਾ ਪਿੰਡ ਹੈ, 2/5 ਦਾ ਇੱਥੇ ਦਾਖਲ ਸੀਗਾ। ਇਹਦੇ ਬਿਆਨ ਤੇ ਪਹਿਲਾਂ ਸਦਰ ਥਾਣੇ ਪਰਚਾ ਦਰਜ ਹੋਇਆ ਵਾ। ਇਹਨੇ ਅੱਜ ਆਪਣੇ ਤੀਜੀ ਮੰਜ਼ਿਲ ਤੇ ਬਾਥਰੂਮ ਦੇ ਕੁੰਡੀਆਂ ਲਗਾ ਕੇ ਅੰਦਰੋਂ ਪਾਈਪਾਂ ਨਾਲ ਚੜ੍ਹ ਕੇ ਛੱਤ ਤੋਂ ਛਾਲ ਮਾਰਤੀ ਆ। ਸਾਨੂੰ ਜਦੋਂ ਪਤਾ ਲੱਗਿਆ ਸੀ, ਆ ਕੇ ਮੌਕਾ ਦੇਖਿਆ ਸਾਰਾ ਕੁਛ, ਵੀਡੀਓ ਕੈਮਰੇ ਵੀ ਚੈੱਕ ਕੀਤਾ, ਇਹਨੇ ਆਪ ਛਾਲ ਮਾਰੀ ਆ।
ਤੇ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਸ ਟਾਈਮ ਤਾਂ ਕੋਈ ਕਾਰਵਾਈ ਹੋਣੀ ਨਹੀਂ, ਪੋਸਟਮਾਰਟਮ ਸਵੇਰੇ ਹੋਊਗਾ, ਜੋ ਵੀ ਬਿਆਨ ਲਿਖਾਉਣਗੇ ਉਹ ਤਾਂ ਸਾਨੂੰ ਜੋ ਵੀ ਹੋਊ ਉਹਦੇ ਹਿਸਾਬ ਨਾਲ ਕਾਰਵਾਈ ਕਰ ਲਾਂਗੇ।